ਹਾਂਜੀ, ਅੱਜ ਫਿਰ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੇ ਆ, ਸਾਰ ਬੜਾ ਵਧੀਆ। ਅੱਜ ਤੁਹਾਨੂੰ ਰੱਬ ਦੇ ਪਿਆਰਿਆਂ ਦੀ ਕਹਾਣੀ ਸੁਣਾਉਣੀ ਕਿ ਰੱਬ ਦੀ ਭਗਤੀ ਕਰਨ ਵਾਲੇ ਵੀ ਪਰੇ ਤੋਂ ਪਰੇ ਪਏ ਨੇ। ਹੁੰਦਾ ਕੀ ਆ, ਇੱਕ ਰੱਬ ਦਾ ਭਗਤ, ਇੱਕ ਸੰਤ ਮਹਾਪੁਰਸ਼, ਨਾਮ ਬੜਾ ਹੁੰਦਾ ਉਹਦਾ, ਤੇ ਭਗਤੀ ਕਰਕੇ ਰੱਬ ਦੇ ਮਾਰਗ ਤੇ ਚੱਲਦੇ ਆ ਤੇ ਉਹਦੇ ਜਿਹੜੇ ਮੂੰਹ ਚੋਂ ਨਿਕਲਦੇ ਵਾਕ ਨੇ ਉਹ ਸੱਚ ਹੋ ਜਾਂਦੇ ਨੇ ਤੇ ਆਲੇ ਦੁਆਲੇ ਲੋਕਾਂ ਦੇ ਵਿੱਚ ਉਹਦੇ ਚਰਚੇ ਵੀ ਬੜੇ ਹੁੰਦੇ ਆ। ਉਸੇ ਸ਼ਹਿਰ ਦੇ ਵਿੱਚ ਇੱਕ ਜੋੜਾ ਰਹਿੰਦਾ ਹੁੰਦਾ। ਉਹ ਜੋੜੇ ਦੇ ਵਿਆਹ ਹੋਏ ਨੂੰ ਸਮਾਂ ਹੋ ਗਿਆ ਹੁੰਦਾ, ਪਰ ਘਰੇ ਔਲਾਦ ਨਹੀਂ ਹੁੰਦੀ, ਬੱਚਾ ਨਹੀਂ ਹੁੰਦਾ। ਉਹ ਬੀਬੀ ਪਾਠ ਪੂਜਾ ਵੀ ਬਹੁਤ ਕਰਦੀ ਆ, ਪਰ ਬੱਚਾ ਨਾ ਹੋਣ ਕਰਕੇ ਹਰ ਕਿਸੇ ਥਾਂ ਦੇ ਉੱਤੇ ਜਿੱਥੇ ਵੀ ਉਹਨੂੰ ਪਤਾ ਲੱਗਦਾ ਸੀਗਾ ਵੀ ਇੱਥੋਂ ਬੱਚੇ ਦੀ ਦਾਤ ਮਿਲਦੀ ਆ ਜਾਂ ਇੱਥੋਂ ਰਹਿਮਤ ਹੋ ਸਕਦੀ ਆ ਜਾਂ ਆਹ ਡਾਕਟਰ ਦੀ ਦਵਾਈ ਵਧੀਆ, ਹਰ ਕਿਤੇ ਜਾਂਦੀ ਸੀ ਤੇ ਨਾਲ ਦੀ ਨਾਲ ਆਪ ਦੇ ਵੱਲੋਂ ਵੀ ਪਾਠ ਪੂਜਾ ਪੂਰਾ ਕਰਦੀ ਸੀ ਉਹ ਵੀ ਮੈਨੂੰ ਬੱਚੇ ਦੀ ਦਾਤ ਪ੍ਰਾਪਤ ਹੋਵੇ ਕਿਤੋਂ। ਤੇ ਉਹ ਬੀਬੀ ਨੂੰ ਇਸ ਬਾਬਾ ਜੀ ਦੇ ਬਾਰੇ ਪਤਾ ਲੱਗਦਾ ਵੀ ਇਹ ਬਾਬਾ ਜੀ ਦੇ ਬੋਲਾਂ ਦੇ ਵਿੱਚ ਬੜੀ ਤਾਕਤ ਆ, ਵੀ ਜੇ ਉਹ ਬਾਬੇ ਨੇ ਤੈਨੂੰ ਕਹਿਤਾ ਤਾਂ ਤੇਰੇ 100% ਘਰੇ ਔਲਾਦ ਆਊਗੀ। ਤੇ ਬੀਬੀ ਉਹਦੇ ਬਾਰੇ ਪਤਾ ਕਰਕੇ, ਉਹ ਮਹਾਂਪੁਰਸ਼ਾਂ ਬਾਰੇ, ਉਹ ਸੰਤਾਂ ਦੇ ਬਾਰੇ, ਤੇ ਚਲੇ ਜਾਂਦੀ ਹੈ ਜੀ। ਅੱਗੇ ਮਹਾਂਪੁਰਸ਼ ਬੈਠੇ ਹੁੰਦੇ ਨੇ, ਸੰਗਤ ਬੈਠੀ ਹੁੰਦੀ ਆ, ਬਚਨ ਬਿਲਾਸ ਚੱਲਦੇ ਆ। ਬੀਬੀ ਦੀ ਵਾਰੀ ਆਉਂਦੀ ਆ ਤਾਂ ਬੀਬੀ ਪੁੱਛਦੀ ਆ ਤੇ ਬੀਬੀ ਕਹਿੰਦੀ ਵੀ ਮਹਾਂਪੁਰਸ਼ੋ, ਵੀ ਬੜੀ ਥਾਂ ਤੇ ਘੁੰਮੀ ਆ, ਬੜੇ ਦਰਾਂ ਦੇ ਉੱਤੇ ਭਟਕ ਕੇ ਆਈ ਆ, ਬੜੇ ਡਾਕਟਰ ਦੇਖ ਲਏ, ਵੀ ਪਰ ਘਰੇ ਔਲਾਦ ਦਾ ਸੁੱਖ ਨਹੀਂ ਹੈਗਾ, ਵੀ ਮੈਂ ਆਪ ਵੀ ਪਾਠ ਪੂਜਾ ਬਹੁਤ ਜ਼ਿਆਦਾ ਕਰਦੀ ਆ। ਤੇ ਮਹਾਂਪੁਰਸ਼ ਰੱਬ ਦੇ ਨਾਲ ਬਿਰਤੀ ਜੋੜਦੇ ਆ ਤੇ ਜਦੋਂ ਰੱਬ ਨਾਲ ਬਿਰਤੀ ਜੋੜਦੇ ਆ, ਦੇਖਦੇ ਆ ਤੇ ਰੱਬ ਵੱਲੋਂ ਜਾਣੀ ਮਹਾਂਪੁਰਸ਼ਾਂ ਨੂੰ ਦੱਸਿਆ ਜਾਂਦਾ ਵੀ ਇਹ ਜਿਹੜੀ ਬੀਬੀ ਆ, ਇਹਦੀ ਜ਼ਿੰਦਗੀ ਦੇ ਵਿੱਚ ਐਸ ਜਨਮ ਦੇ ਵਿੱਚ ਬੱਚੇ ਦਾ ਸੁੱਖ ਨਹੀਂ ਹੈਗਾ, ਇਹਨੂੰ ਐਸ ਜਨਮ 'ਚ ਔਲਾਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਜਦੋਂ ਉੱਪਰੋਂ ਅਕਾਲ ਦੀ ਆਵਾਜ਼ ਆਉਂਦੀ ਆ ਬਾਬੇ ਨੂੰ, ਤੇ ਬਾਬਾ ਵੀ ਹੁਣ ਜਦੋਂ ਰੱਬ ਨੇ ਹੀ ਕਹਿਤਾ ਹਨਾ ਵੀ ਇਹਦੀ ਕਿਸਮਤ ਦੇ ਵਿੱਚ ਬੱਚੇ ਦਾ ਸੁੱਖ ਹੀ ਨਹੀਂ ਹੈਗਾ, ਵੀ ਇਹਨੂੰ ਔਲਾਦ ਦੀ ਪ੍ਰਾਪਤੀ ਨਹੀਂ ਹੋ ਸਕਦੀ, ਤੇ ਬਾਬਾ ਬੀਬੀ ਨੂੰ ਦੱਸ ਦਿੰਦਾ ਉਹਨੂੰ, ਕਹਿੰਦਾ ਵੀ ਮਾਈ ਵੀ ਇਦਾਂ ਵਾ ਵੀ ਤੁਸੀਂ ਕੋਈ ਨਾ ਵੀ ਰੱਬ ਦਾ ਨਾਂ ਲਿਆ ਕਰੋ, ਵੀ ਐਸ ਜਨਮ ਦੇ ਵਿੱਚ ਪਰਮਾਤਮਾ ਨੇ ਤੁਹਾਨੂੰ ਔਲਾਦ ਦਾ ਸੁੱਖ ਨਹੀਂ ਦਿੱਤਾ, ਵੀ ਇਸ ਕਰਕੇ ਐਸ ਜਨਮ ਦੇ ਵਿੱਚ ਤੁਸੀਂ ਆਪਣੀ ਭਟਕਣਾ ਬੰਦ ਕਰ ਦਿਓ, ਤੁਹਾਡੇ ਘਰੇ ਬੱਚਾ ਨਹੀਂ ਹੋਣਾ।
ਇੰਨੀ ਗੱਲ ਜਦੋਂ ਬੀਬੀ ਸੁਣਦੀ ਆ ਤੇ ਉਹ ਗੁੱਸੇ ਨਾਲ ਉੱਠ ਕੇ ਚਲੇ ਜਾਂਦੀ ਆ। ਮਹਾਂਪੁਰਸ਼ਾਂ ਨੂੰ ਬੋਲਦੀ ਆ ਮੰਦਾ ਚੰਗਾ, ਕਹਿੰਦੀ ਤੂੰ ਕਿਹੜਾ ਰੱਬ ਆ ਵੀ ਤੂੰ ਕਿੱਦਾਂ ਮੈਨੂੰ ਐਂ ਕਹਿ ਸਕਦਾ ਵੀ ਬੱਚਾ ਨਹੀਂ ਹੋਣਾ, ਤੁਸੀਂ ਨਹੀਂ ਦਾਤ ਦੇਣੀ ਉਹ ਗੱਲ ਵੱਖਰੀ ਆ, ਤੁਸੀਂ ਮੈਨੂੰ ਸਿੱਧਾ ਹੀ ਕਹਿਤਾ ਹਨਾ। ਉਹ ਜਾਣੀ ਆਪਣੇ ਵੱਲੋਂ ਪੂਰਾ ਗੁੱਸਾ ਹੋ ਕੇ ਨਿਕਲ ਜਾਂਦੀ ਆ ਉੱਥੋਂ ਆਸ਼ਰਮ ਤੋਂ। ਚਲੋ ਬਾਬਾ ਜੀ ਸੰਗਤਾਂ ਨਾਲ ਬਚਨ ਬਿਲਾਸ ਕਰਦੇ ਆ ਤੇ ਉਹੀ ਰੂਟੀਨ ਚੱਲਦੀ ਆ। ਚੱਲਦੇ ਲੰਬਾ ਸਮਾਂ ਨਿਕਲ ਜਾਂਦਾ। ਨਿਕਲਦਾ ਤਾਂ ਇੱਕ ਦਿਨ ਅਚਾਨਕ ਹੀ ਉਹ ਬੀਬੀ ਦੁਬਾਰਾ ਆਉਂਦੀ ਆ ਉਸੇ ਮਹਾਂਪੁਰਸ਼ ਕੋਲੇ, ਗੋਦੀ ਦੇ ਵਿੱਚ ਉਹਦੇ ਜਵਾਕ ਚੱਕਿਆ ਹੋਇਆ ਤੇ ਆ ਕੇ ਬਹਿ ਜਾਂਦੀ ਆ ਸੰਗਤ ਦੇ ਵਿੱਚ। ਜਦੋਂ ਉਹਦੀ ਵਾਰੀ ਆਉਂਦੀ ਆ, ਮਹਾਂਪੁਰਸ਼ ਪੁੱਛਦੇ ਆ ਵੀ ਕੀ ਸਵਾਲ ਆ ਤੁਹਾਡਾ, ਕੀ ਮਦਦ ਕਰੀਏ? ਬੀਬੀ ਹੁੰਦੀ ਆ ਮੂਹਰੇ ਨੂੰ, ਕਹਿੰਦੀ ਵੀ ਮੈਨੂੰ ਪਛਾਣਿਆ ਤੁਸੀਂ? ਮਹਾਂਪੁਰਸ਼ ਕਹਿੰਦੇ ਵੀ ਨਹੀਂ, ਮੈਨੂੰ ਧਿਆਨ 'ਚ ਨਹੀਂ ਹੈਗਾ। ਕਹਿੰਦੀ ਵੀ ਲੰਬਾ ਸਮਾਂ ਪਹਿਲਾਂ ਮੈਂ ਤੁਹਾਡੇ ਕੋਲੇ ਆਈ ਸੀ, ਤੁਸੀਂ ਮੈਨੂੰ ਜਵਾਬ ਦਿੱਤਾ ਸੀ ਵੀ ਤੇਰੇ ਐਸ ਜੀਵਨ ਦੇ ਵਿੱਚ ਤੇਰੇ ਘਰੇ ਔਲਾਦ ਨਹੀਂ ਹੋਣੀ, ਵੀ ਐਸ ਜਨਮ 'ਚ ਤੈਨੂੰ ਔਲਾਦ ਦਾ ਸੁੱਖ ਨਹੀਂ ਪ੍ਰਾਪਤ ਹੋਣਾ, ਵੀ ਆਹ ਦੇਖੋ ਮੇਰੇ ਘਰੇ ਬੱਚਾ ਹੋਇਆ ਮੇਰਾ ਮੁੰਡਾ, ਵੀ ਮੈਂ ਸਿਰਫ ਤੁਹਾਨੂੰ ਦਿਖਾਉਣ ਹੀ ਆਈ ਹਾਂ ਵੀ ਤੁਸੀਂ ਰੱਬ ਨਹੀਂ ਹੈਗੇ, ਦੇਖੋ ਮੇਰੇ ਘਰੇ ਬੱਚਾ ਹੋਇਆ। ਇੰਨਾ ਕਹਿ ਕੇ ਬੀਬੀ ਬੱਚਾ ਦਿਖਾ ਕੇ ਚਲੇ ਜਾਂਦੀ ਆ। ਤੇ ਹੁਣ ਮਹਾਂਪੁਰਸ਼ਾਂ ਨੂੰ ਵੀ ਯਾਦ ਆ ਜਾਂਦਾ ਵੀ ਹਾਂ ਵੀ ਵਾਕਈ ਵੀ, ਪਰ ਮੈਂ ਉਸ ਸਮੇਂ ਤਾਂ ਮੈਂ ਬਿਰਤੀ ਲਾ ਕੇ ਵੀ ਪ੍ਰਮਾਤਮਾ ਤੋਂ ਹੀ ਪੁੱਛ ਕੇ ਦੱਸਿਆ ਸੀ ਵੀ ਪ੍ਰਮਾਤਮਾ ਦਾ ਕਿਹਾ ਕਿਵੇਂ ਝੂਠਾ ਹੋ ਜੂ ਹਨਾ। ਮਹਾਂਪੁਰਸ਼ ਚਲੋ ਸੰਗਤ ਨਾਲ ਬਚਨ ਬਿਲਾਸ ਕਰਦੇ ਆ ਉੱਥੋਂ, ਜਦੋਂ ਸਾਰਾ ਕੁਝ ਨਿਬੜਦਾ ਤੇ ਜਾ ਕੇ ਅੰਦਰ ਬੈਠ ਜਾਂਦੇ ਆ ਆਪਣੇ ਧਿਆਨ ਦੇ ਵਿੱਚ। ਧਿਆਨ ਦੇ ਵਿੱਚ ਬੈਠ ਕੇ ਤੇ ਹੁਣ ਜਦੋਂ ਪ੍ਰਮਾਤਮਾ ਨਾਲ ਵਾਰਤਾਲਾਪ ਚੱਲਦੀ ਆ ਤੇ ਮਹਾਂਪੁਰਸ਼ ਪੁੱਛਦੇ ਆ ਰੱਬ ਨੂੰ, ਕਹਿੰਦੇ ਵੀ ਬਾਬਾ ਜੀ ਵੀ ਤੁਹਾਡੇ ਤੋਂ ਉੱਪਰ ਕੀ ਹੋ ਸਕਦਾ ਹਨਾ, ਵੀ ਜਦੋਂ ਤੁਸੀਂ ਜਵਾਬ ਦੇਤਾ ਬੀਬੀ ਨੂੰ ਵੀ ਉਹਦੇ ਐਸ ਜਨਮ ਦੇ ਵਿੱਚ ਉਹਦੇ ਘਰੇ ਔਲਾਦ ਹੋ ਹੀ ਨਹੀਂ ਸਕਦੀ, ਉਹਦੇ ਬੱਚਾ ਨਹੀਂ ਹੋ ਸਕਦਾ, ਵੀ ਮੈਂ ਤਾਂ ਤੁਹਾਡਾ ਬੋਲਿਆ ਹੋਇਆ ਬੋਲ ਉਹਨੂੰ ਦੱਸਤਾ ਹਨਾ, ਵੀ ਹੁਣ ਤੁਹਾਡੇ ਤੋਂ ਉੱਪਰ ਕੀ ਹੋ ਸਕਦਾ ਵੀ ਉਹਦੇ ਘਰੇ ਬੱਚਾ, ਵੀ ਬੀਬੀ ਉਹ ਅੱਜ ਮੁੰਡਾ ਲੈ ਕੇ ਆਈ ਆਪਦੇ ਤੇ ਮੈਨੂੰ ਬੋਲ ਕੇ ਗਈ, ਕਹਿੰਦੀ ਆਹ ਦੇਖੋ ਮੇਰੇ ਘਰੇ ਬੱਚਾ ਹੋ ਗਿਆ। ਤੇ ਰੱਬ ਹੱਸ ਪਿਆ। ਹੁਣ ਮਹਾਂਪੁਰਸ਼ਾਂ ਨੂੰ ਪੁੱਛਦੇ ਆ ਰੱਬ ਨੂੰ, ਕਹਿੰਦੇ ਵੀ ਇਹ ਕਿੱਦਾਂ ਹੋ ਸਕਦਾ ਵੀ ਤੁਹਾਡੇ ਬੋਲ ਕਿਵੇਂ ਗਲਤ ਹੋ ਸਕਦੇ ਨੇ? ਰੱਬ ਕਹਿੰਦਾ ਵੀ ਠੀਕ ਆ, ਵੀ ਚੱਲ ਮੈਂ ਇਹ ਤੈਨੂੰ ਦੱਸਦਾ, ਵੀ ਉਹ ਤੋਂ ਪਹਿਲਾਂ ਮੈਨੂੰ ਇੱਕ ਚੀਜ਼ ਚਾਹੀਦੀ ਆ। ਤੇ ਮਹਾਂਪੁਰਸ਼ ਪੁੱਛਦੇ ਆ ਵੀ ਦੱਸੋ ਕੀ ਚਾਹੀਦਾ? ਰੱਬ ਕਹਿੰਦਾ ਵੀ ਮੈਨੂੰ ਜਿਉਂਦੇ ਬੰਦੇ ਦਾ ਮਾਸ ਚਾਹੀਦਾ, ਜਿਉਂਦੇ ਜਾਗਦੇ ਬੰਦੇ ਦਾ। ਤੇ ਮਹਾਂਪੁਰਸ਼ ਕਹਿੰਦੇ ਠੀਕ ਆ ਜੀ, ਵੀ ਮੈਂ ਲੈ ਆਊਂ ਕੱਲ੍ਹ ਨੂੰ। ਤੇ ਬਾਬਾ ਜੀ ਕਹਿੰਦੇ ਵੀ ਇੱਥੋਂ ਆਪਣਾ ਇੱਕ ਭਾਂਡਾ ਤੇ ਇੱਕ ਨਾਈਫ ਚਾਕੂ ਕਰਦ ਨਾਲ ਲੈ ਜੀਂ, ਵੀ ਮੈਨੂੰ ਜਿਉਂਦੇ ਬੰਦੇ ਦਾ ਮਾਸ ਲਿਆ ਕੇ ਦੇਈਂ, ਵੀ ਫਿਰ ਮੈਂ ਤੇਰੇ ਇਸ ਸਵਾਲ ਦਾ ਜਵਾਬ ਦੇ ਦੂੰ। ਕਹਿੰਦੇ ਠੀਕ ਆ। ਲਓ ਜੀ, ਮਹਾਂਪੁਰਸ਼ ਅਗਲੇ ਦਿਨ ਉੱਠਦੇ ਆ, ਬੁੱਚੜਖਾਨੇ ਚਲੇ ਜਾਂਦੇ ਆ ਜਿੱਥੇ ਮੀਟ ਵੱਢਦੇ ਹੁੰਦੇ ਨੇ ਬੱਕਰੇ ਬੁੱਕਰੇ ਹੋਰ, ਉੱਥੇ ਇਕੱਲੇ ਇਕੱਲੇ ਬੁੱਚੜ ਨੂੰ ਪੁੱਛਦੇ ਆ ਹਨਾ, ਜਿਹੜੇ ਆਹ ਮੁਰਗੇ ਵੱਢਦੇ ਆ ਉਹਨਾਂ ਕੋਲੇ ਚਲੇ ਜਾਂਦੇ ਆ, ਯਾਨੀ ਹਰ ਥਾਂ ਤੇ ਜਾਂਦੇ ਨੇ। ਤੇ ਮੂਹਰੇ ਜਿਹੜੇ ਲੋਕ ਹੁੰਦੇ ਆ ਉਹ ਕਹਿੰਦੇ ਵੀ ਬਾਬਾ ਜੀ ਹੈਰਾਨੀ ਦੀ ਗੱਲ ਆ ਵੀ ਤੁਸੀਂ ਮੰਨ ਲਓ ਵੀ ਤੁਸੀਂ ਸ਼ੇਰ ਦਾ ਹੀ ਮਾਸ ਕਹਿਤਾ, ਚੀਤੇ ਦਾ ਕਹਿਤਾ, ਹਾਥੀ ਦਾ, ਕਿਸੇ ਦਾ ਕੋਈ ਐਸੇ ਜਾਨਵਰ ਦਾ ਮਾਸ ਕਹਿਤਾ ਵੀ ਜਿਹੜਾ ਛੇਤੀ ਕਿਤੇ ਨਾ ਮਿਲਦਾ ਹੋਵੇ, ਫਿਰ ਵੀ ਬੰਦਾ ਸੋਚ ਲੈਂਦਾ ਵੀ ਹਾਂ ਵੀ ਕਿਤੋਂ ਨਾ ਕਿਤੋਂ ਹੱਲ ਹੀਲਾ ਕਰ ਲਾਂਗੇ, ਵੀ ਤੁਸੀਂ ਤਾਂ ਜਿਉਂਦੇ ਜਾਗਦੇ ਬੰਦੇ ਦਾ ਮਾਸ ਮੰਗੀ ਜਾਂਦੇ ਹੋ।
ਵੀ ਐਂ ਕਿਵੇਂ ਤੁਹਾਨੂੰ ਕਿਹੜਾ ਜਿਉਂਦਾ ਜਾਗਦਾ ਬੰਦਾ ਆਪਣਾ ਮਾਸ ਵੱਢਣ ਨੂੰ ਦੇ ਦੂ, ਹਨਾ। ਤੇ ਬਾਬਾ ਜੀ ਜਾਣੀ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦੇ ਆ, ਗੱਲ ਨਹੀਂ ਬਣਦੀ। ਚਿਹਰੇ ਤੇ ਉਦਾਸੀ ਹੁੰਦੀ ਆ ਤੇ ਮਾਯੂਸੀ ਹੁੰਦੀ ਆ, ਤੁਰੇ ਆਉਂਦੇ ਹੁੰਦੇ ਆ। ਤੁਰੇ ਆਉਂਦੇ ਆ ਤਾਂ ਰਾਹ ਦੇ ਵਿੱਚ ਇੱਕ ਰੱਬ ਦਾ ਪਿਆਰਾ, ਇੱਕ ਰੱਬ ਦਾ ਆਸ਼ਿਕ ਨੱਚਦਾ ਆਉਂਦਾ ਹੁੰਦਾ, ਆਪਣੀ ਖੁਸ਼ੀ ਦੀ ਲਹਿਰ 'ਚ ਝੂਮਦਾ ਆਉਂਦਾ। ਹੁਣ ਕਿਉਂਕਿ ਇਹ ਵੀ ਮਹਾਂਪੁਰਸ਼ ਹੁੰਦੇ ਆ, ਪਹੁੰਚੇ ਹੋਏ ਹੁੰਦੇ ਆ, ਤੇ ਉਹ ਜਿਹੜਾ ਸਾਹਮਣੇ ਰੱਬ ਦਾ ਪਿਆਰਾ ਆਉਂਦਾ ਹੁੰਦਾ, ਉਹ ਵੀ ਰੱਬ ਨਾਲ ਜੁੜਿਆ ਹੁੰਦਾ, ਹਨਾ, ਵੀ ਪਤਾ ਲੱਗ ਜਾਂਦਾ ਇੱਕ ਦੂਜੇ ਦਾ ਦੇਖ ਕੇ ਹੀ ਇਹਨਾਂ ਨੂੰ ਵੀ ਰੱਬ ਦਾ ਵੀ ਆਸ਼ਿਕ ਆ ਰਿਹਾ ਮੂਹਰੇ। ਤੇ ਉਹ ਜਿਹੜਾ ਮੂਹਰੇ ਵਾਲਾ ਬੰਦਾ ਹੁੰਦਾ, ਉਹ ਮੂਹਰੇ ਵਾਲਾ ਜਿਹੜਾ ਭਗਤ ਹੁੰਦਾ, ਉਹ ਪੁੱਛਦਾ ਵਾ ਮਹਾਂਪੁਰਸ਼ਾਂ ਨੂੰ ਦੇਖ ਕੇ, ਹਨਾ, ਕਹਿੰਦਾ ਵੀ ਮਹਾਂਪੁਰਸ਼ੋ ਕੀ ਗੱਲ, ਚਿਹਰੇ ਦੇ ਉੱਤੇ ਉਦਾਸੀ ਕਾਹਤੋਂ ਛਾਈ ਆ? ਤੇ ਮਹਾਂਪੁਰਸ਼ ਕਹਿੰਦੇ ਵੀ ਕੀ ਦੱਸੀਏ ਵੀ ਭਗਤਾ, ਵੀ ਰੱਬ ਨੇ ਬੰਦੇ ਦਾ ਮਾਸ ਮੰਗਿਆ ਸੀਗਾ, ਵੀ ਕਿਤੋਂ ਇੰਤਜ਼ਾਮ ਨਹੀਂ ਹੋਇਆ। ਤਾਂ ਉਹ ਜਿਹੜਾ ਮੂਹਰੇ ਭਗਤ ਹੁੰਦਾ, ਰੱਬ ਦਾ ਆਸ਼ਿਕ, ਬਾਂਹ ਮੂਹਰੇ ਕਰ ਦਿੰਦਾ, ਕਹਿੰਦਾ ਲੈ ਇਹਦੇ 'ਚ ਕਿੱਡੀ ਕੁ ਗੱਲ ਆ, ਲੈ ਲਾਹ ਲਾ ਜਿੰਨਾ ਲਾਹੁਣਾ, ਹਨਾ। ਪਹਿਲਾਂ ਤਾਂ ਮਹਾਂਪੁਰਸ਼ ਇੱਕਦਮ ਘਬਰਾ ਜਾਂਦੇ ਨੇ ਵੀ ਇਹ ਕੀ ਹੋ ਗਿਆ, ਹਨਾ। ਤੇ ਫਿਰ ਕਹਿੰਦੇ ਵੀ ਮੈਂ ਕਿਵੇਂ ਵੱਢ ਸਕਦਾ ਤੇਰੀ ਬਾਂਹ ਤੋਂ ਮਾਸ? ਤੇ ਫਿਰ ਉਹ ਭਗਤ ਕਹਿੰਦਾ ਵੀ ਹੈਗਾ ਤੇਰੇ ਕੋਲੇ ਕੁਛ? ਕਹਿੰਦਾ ਹਾਂਜੀ ਵੀ ਮੇਰੇ ਕੋਲੇ ਆਹ ਬਰਤਨ ਆ ਤੇ ਆਹ ਮੇਰੇ ਕੋਲੇ ਚਾਕੂ ਆ, ਨਾਈਫ ਆ। ਤੇ ਕਹਿੰਦਾ ਕੋਈ ਨਾ ਲਿਆ ਫੜਾ। ਤੇ ਉਹ ਲਾ ਕੇ ਕਰਦ ਬਾਂਹ ਦੇ ਉੱਤੇ ਰੱਖ ਕੇ ਟੱਕ ਮਾਰਦੇ ਆ ਤੇ ਇਦਾਂ ਚੌਰਸ ਪੱਟ ਲਾਹ ਕੇ ਤੇ ਭਾਂਡੇ 'ਚ ਪਾ ਦਿੰਦੇ ਨੇ, ਕਹਿੰਦੇ ਲੈ ਜਾ ਹੋ ਖੁਸ਼। ਤੇ ਉਹ ਜਦੋਂ ਮਹਾਂਪੁਰਸ਼ ਉੱਥੋਂ ਲੈ ਕੇ ਉਹ ਭਗਤ ਦੇ ਕੋਲੋਂ ਤੁਰਨ ਲੱਗਦੇ ਨੇ ਮਾਸ ਦਾ ਟੁਕੜਾ, ਤਾਂ ਭਗਤ ਫੇਰ ਆਵਾਜ਼ ਮਾਰਦਾ, ਕਹਿੰਦਾ ਇੱਕ ਮਿੰਟ ਜੀ। ਉਹ ਕਹਿੰਦੇ ਹਾਂਜੀ ਦੱਸੋ। ਕਹਿੰਦੇ ਵੀ ਤੁਹਾਨੂੰ ਰੱਬ ਨੇ ਦੱਸਿਆ ਵੀ ਬਾਂਹ ਦਾ ਮਾਸ ਚਾਹੀਦਾ ਕਿ ਲੱਤ ਦਾ ਚਾਹੀਦਾ? ਕਹਿੰਦਾ ਜੀ ਨਹੀਂ, ਇਹ ਤਾਂ ਮੈਨੂੰ ਦੱਸਿਆ ਨਹੀਂ ਹੈਗਾ। ਭਗਤ ਕਹਿੰਦਾ ਹੱਸ ਕੇ, ਕਹਿੰਦਾ ਫੇਰ ਦੁਬਾਰਾ ਮੈਨੂੰ ਕਿੱਥੇ ਲੱਭਦਾ ਫਿਰੇਗਾ, ਲੈ ਜਾ, ਕਹਿੰਦਾ ਲੱਤ ਦਾ ਵੀ ਲੈ ਜਾ ਹੁਣ ਮਾਸ। ਵਿੱਚੋਂ ਲੱਤ ਦੇ ਵਿੱਚੋਂ ਵੀ ਇੱਕ ਟੁਕੜੀ ਕੱਢ ਕੇ ਮਾਸ ਦੀ ਭਾਂਡੇ 'ਚ ਰੱਖ ਦਿੰਦਾ। ਜਦੋਂ ਫੇਰ ਮਹਾਂਪੁਰਸ਼ ਤੁਰਨ ਲੱਗਦਾ ਤੇ ਫੇਰ ਮੂਹਰੇ ਭਗਤ ਆਵਾਜ਼ ਮਾਰਦਾ। ਭਗਤ ਕਹਿੰਦਾ ਵੀ ਮਹਾਂਪੁਰਸ਼ੋ, ਵੀ ਕੀ ਪਤਾ ਰੱਬ ਨੇ ਗੱਲ੍ਹਾਂ ਦਾ ਮਾਸ ਮੰਗਿਆ ਹੋਵੇ, ਗੱਲ੍ਹ ਦੇ ਵਿੱਚੋਂ ਵੀ ਇੱਕ ਟੁਕੜੀ ਕੱਢ ਕੇ ਦੇ ਦਿੰਦਾ। ਇਦਾਂ ਹੀ ਕਰਦੇ ਕਰਦੇ ਇੱਕ ਦਿਲ ਦੀ, ਛਾਤੀ ਦੀ, ਢਿੱਡ ਦੀ, ਹਨਾ, ਐਂ ਸਾਰੇ ਕਿਤੋਂ ਮਾਸ ਦੀਆਂ ਟੁਕੜੀਆਂ ਲਾਹ ਲਾਹ ਕੇ ਸਾਰੇ ਸਰੀਰ ਦੇ ਉੱਤੇ ਜ਼ਖਮ ਹੀ ਜ਼ਖਮ ਹੋ ਜਾਂਦੇ ਨੇ। ਤੇ ਹੁਣ ਮਹਾਂਪੁਰਸ਼ ਦੇਖ ਕੇ ਬੜਾ ਹੈਰਾਨ, ਹਨਾ। ਤੇ ਮਹਾਂਪੁਰਸ਼ ਕਹਿੰਦੇ ਵੀ ਭਗਤਾ, ਵੀ ਤੂੰ ਤਾਂ ਆਪਣਾ ਸਾਰੇ ਸਰੀਰ ਛੰਨਣੀ ਕਰ ਲਿਆ, ਵੀ ਇਹ ਤਾਂ ਵੀ ਹੁਣ ਤੇਰਾ ਇਲਾਜ ਕਰਾਉਣਾ ਪੈਣਾ, ਵੀ ਖੂਨ ਬੜਾ ਨਿਕਲਣ ਲੱਗ ਗਿਆ। ਮੂਹਰੇ ਭਗਤ ਹੱਸਦਾ, ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਕਹਿੰਦਾ ਉਹਦੀਆਂ ਚੀਜ਼ਾਂ ਨੇ, ਉਹਨੂੰ ਹੀ ਦੇਈ ਜਾਂਦੇ ਆ, ਮੇਰਾ ਤਾਂ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਹਨਾ। ਤੇ ਕਹਿੰਦਾ ਬਾਕੀ ਜੇ ਉਹਦੀ ਖੁਸ਼ੀ ਹੋਈ, ਕਹਿੰਦਾ ਇਹਨੇ ਸਾਰੇ ਕੁਝ ਠੀਕ ਹੋ ਜਾਣਾ, ਤੂੰ ਮੇਰੀ ਫਿਕਰ ਨਾ ਕਰ, ਤੂੰ ਜਾ, ਕਹਿੰਦਾ ਕੋਈ ਗੱਲ ਨਹੀਂ, ਮੈਂ ਆਪ ਹੀ ਕਹਿੰਦਾ ਦੇਖ ਲੂੰ। ਤੇ ਮਹਾਂਪੁਰਸ਼ ਬੜੇ ਹੈਰਾਨ, ਹਨਾ, ਵੀ ਬੜਾ ਤਕੜਾ ਰੱਬ ਦਾ ਆਸ਼ਿਕ ਆ। ਲਓ ਜੀ ਆ ਜਾਂਦੇ ਨੇ, ਆ ਕੇ ਆਪਣੇ ਅੰਤਰ ਧਿਆਨ ਹੁੰਦੇ ਆ, ਰੱਬ ਆਉਂਦਾ ਤੇ ਰੱਬ ਦੇ ਨਾਲ ਹੁੰਦੇ ਆ ਫਿਰ ਬਚਨ ਬਿਲਾਸ। ਕਹਿੰਦੇ ਵੀ ਬਾਬਾ ਜੀ ਵੀ ਮੈਂ ਤੁਹਾਡੇ ਵਾਸਤੇ ਮਾਸ ਤਾਂ ਲਿਆਂਦਾ ਜਿਉਂਦੇ ਬੰਦੇ ਦਾ, ਵੀ ਬੜੀ ਹੈਰਾਨੀ ਹੋਈ ਵੀ ਮੈਂ ਬੜੀ ਥਾਂ ਤੇ ਘੁੰਮਿਆ, ਮੈਨੂੰ ਕਿਤੋਂ ਨਹੀਂ ਮਿਲਿਆ, ਵੀ ਇੱਕ ਤੁਹਾਡਾ ਆਸ਼ਿਕ ਟੱਕਰਿਆ ਮੈਨੂੰ, ਵੀ ਅੱਜ ਮੈਂ ਦੇਖ ਕੇ ਨਾ ਵੀ ਮਨ ਮੇਰੀ ਰੂਹ ਖਿੜ ਗਈ ਵੀ ਐਦਾਂ ਦੇ ਵੀ ਰੱਬ ਦੇ ਆਸ਼ਿਕ ਹੋ ਸਕਦੇ ਆ। ਰੱਬ ਕਹਿੰਦਾ ਵੀ ਕੀ ਸੀਗਾ, ਕੌਣ ਸੀਗਾ? ਕਹਿੰਦੇ ਜੀ ਮੈਂ ਉਹਨੂੰ ਵੀ ਮਾਸ ਦਾ ਟੁਕੜਾ ਕਿਹਾ ਦੇਣ ਨੂੰ, ਵੀ ਉਹਨਾਂ ਨੇ ਬਾਂਹ ਤੋਂ ਲੈ ਕੇ ਸਾਰੇ ਸਰੀਰ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਟੁਕੜੇ ਕੱਟ ਕੇ ਦੇਤੇ, ਵੀ ਮੈਂ ਤਾਂ ਇੱਕ ਟੁਕੜਾ ਮੰਗਿਆ ਸੀਗਾ, ਹਨਾ। ਤੇ ਮੂਹਰੇ ਰੱਬ ਹੱਸ ਕੇ ਕਹਿੰਦਾ ਵੀ ਫਿਰ ਤੈਨੂੰ ਕੀ ਲੱਗਦਾ? ਕਹਿੰਦਾ ਜੀ ਵਾਕਈ, ਕਹਿੰਦਾ ਵੀ ਮੈਨੂੰ ਲੱਗਦਾ ਸੀ ਵੀ ਮੈਂ ਹੀ ਤੁਹਾਡਾ ਬਹੁਤ ਤਕੜਾ ਭਗਤ ਹਾਂ, ਵੀ ਤੁਹਾਡੇ ਤਾਂ ਆਸ਼ਿਕ ਹੀ ਬੜੇ ਦੂਰ ਤੋਂ ਦੂਰ ਪਏ ਨੇ, ਹਨਾ। ਤੇ ਬਾਬਾ ਜੀ ਹੱਸਣ ਲੱਗ ਗਏ, ਰੱਬ ਜਾਣੀ ਹੱਸਦਾ ਵਾ। ਮਹਾਂਪੁਰਸ਼ ਨੂੰ ਕਹਿੰਦੇ ਵੀ ਜੇ ਇੱਦਾਂ ਦਾ ਬੰਦਾ ਮੇਰੇ ਤੋਂ ਕੁਛ ਮੰਗੇ ਵੀ ਤੈਨੂੰ ਕੀ ਲੱਗਦਾ, ਮੈਨੂੰ ਦੇਣਾ ਚਾਹੀਦਾ? ਕਹਿੰਦੇ ਜੀ ਇੱਦਾਂ ਦੇ ਬੰਦੇ ਦੀ ਵੀ ਕੋਈ ਗੱਲ ਨਹੀਂ ਤੁਹਾਨੂੰ ਮੋੜਨੀ ਚਾਹੀਦੀ। ਇਹ ਤਾਂ ਆਸ਼ਿਕ ਲੋਕ ਨੇ, ਹਨਾ, ਵੀ ਇਹਨਾਂ ਦੀ ਗੱਲ ਤਾਂ ਜ਼ਰੂਰ ਮੰਨਣੀ ਚਾਹੀਦੀ ਹੈ। ਜਿਹਨੇ ਆਪਣੇ ਸਰੀਰ ਦੇ ਵਿੱਚੋਂ ਮਾਸ ਦੇ ਟੁਕੜੇ ਕੱਟ-ਕੱਟ ਕੇ ਤੁਹਾਨੂੰ ਦੇਤੇ, ਵੀ ਉਹਦੀ ਗੱਲ ਤੁਸੀਂ ਕਿਵੇਂ ਮੋੜ ਸਕਦੇ ਹੋ? ਤੇ ਰੱਬ ਹੁਣ ਮੂਹਰੇ ਹੱਸ ਕੇ ਕਹਿੰਦਾ ਵੀ ਜਿੱਦਣ ਤੂੰ ਮਾਈ ਨੂੰ ਜਵਾਬ ਦਿੱਤਾ ਸੀ, ਮੈਂ ਤੈਨੂੰ ਕਿਹਾ ਸੀ ਵੀ ਇਹਦੀ ਕਿਸਮਤ ਦੇ ਵਿੱਚ ਕੁਛ ਨਹੀਂ ਹੈਗਾ, ਉੱਦਣ ਮਾਈ ਇੱਥੋਂ ਤੇਰੇ ਨਾਲ ਲੜਦੀ ਲੜਦੀ ਗਈ ਤੇ ਰਾਹ ਦੇ ਵਿੱਚ ਇਹ ਫੱਕਰ ਟੱਕਰਿਆ, ਹਨਾ। ਤੇ ਇਹੀ ਰੱਬ ਦਾ ਪਿਆਰਾ ਪੁੱਛਣ ਲੱਗ ਗਿਆ ਵੀ ਮਾਤਾ ਕੀ ਗੱਲ ਹੋ ਗਈ, ਤੂੰ ਉਦਾਸ ਆ? ਤਾਂ ਮਾਈ ਰੋਂਦੀ ਰੋਂਦੀ ਕਹਿੰਦੀ ਵੀ ਮੈਂ ਗਈ ਸੀ ਇੱਕ ਮਹਾਂਪੁਰਸ਼ਾਂ ਕੋਲੇ, ਵੀ ਉਹਨਾਂ ਨੇ ਤਾਂ ਮੈਨੂੰ ਅੱਜ ਬੜਾ ਦਚਿੱਤੀ ਚ ਪਾਤਾ, ਹਨਾ, ਵੀ ਮੇਰਾ ਤਾਂ ਰੱਬ ਤੋਂ ਭਰੋਸਾ ਹੀ ਉੱਠ ਗਿਆ। ਤਾਂ ਉਹ ਮੂਹਰੇ ਫੇਰ ਉਹ ਰੱਬ ਦਾ ਭਗਤ ਕਹਿੰਦਾ ਵੀ ਨਹੀਂ ਮਾਂ, ਐਂ ਨਹੀਂ ਕਹਿਣਾ, ਰੱਬ ਤੇ ਕਾਹਤੋਂ ਨਹੀਂ ਭਰੋਸਾ ਹੈਗਾ? ਉਹ ਕਹਿੰਦੀ ਹਾਂ, ਕਹਿੰਦੀ ਉਹ ਮੈਨੂੰ ਮਹਾਂਪੁਰਸ਼ਾਂ ਨੇ ਕਿਹਾ ਵੀ ਤੇਰੀ ਕਿਸਮਤ ਦੇ ਵਿੱਚ ਬੱਚਾ ਹੀ ਨਹੀਂ ਹੈਗਾ, ਐਸ ਜਨਮ 'ਚ ਤਾਂ ਤੇਰੀ ਕਿਸਮਤ 'ਚ ਬੱਚਾ ਹੀ ਨਹੀਂ ਲਿਖਿਆ ਰੱਬ ਨੇ। ਕਹਿੰਦੀ ਐਸੇ ਰੱਬ ਤੋਂ ਮੈਂ ਕੀ ਕਰਾਉਣਾ, ਮੈਂ ਤਾਂ ਭਗਤੀ ਕਰ ਕਰਕੇ ਹੰਭ ਗਈ, ਕਿੰਨੇ ਮੈਂ ਦਰਾਂ ਤੇ ਜਾ ਕੇ ਆਈ, ਵੀ ਮੇਰੀ ਕਿਸਮਤ 'ਚ ਹੀ ਬੱਚਾ ਨਹੀਂ ਹੈਗਾ। ਤੇ ਉਹ ਜਦੋਂ ਮੰਦਾ ਚੰਗਾ ਬੋਲੀ ਤਾਂ ਉਹ ਰੱਬ ਦਾ ਆਸ਼ਿਕ ਸੀਗਾ, ਰੱਬ ਦਾ ਭਗਤ ਸੀਗਾ। ਕਹਿੰਦਾ ਜਾ ਮਾਂ, ਤੇਰੇ ਘਰੇ ਵੀ ਬੱਚਾ ਹੋਊਗਾ, ਕਹਿੰਦਾ ਤੇਰੇ ਘਰੇ ਪੁੱਤ ਖੇਡੂਗਾ ਛੇਤੀ, ਹਨਾ। ਤੇ ਰੱਬ ਕਹਿੰਦਾ ਵੀ ਜਦੋਂ ਉਹਨੇ ਮੈਨੂੰ ਬਿਨਾਂ ਪੁੱਛੇ ਉਸ ਮਾਤਾ ਨੂੰ ਵਰ ਦੇਤਾ ਤੇ ਫਿਰ ਮੈਨੂੰ ਝੁਕਣਾ ਪਿਆ, ਮੈਨੂੰ ਉਹਦੀ ਕਿਸਮਤ ਦੇ ਵਿੱਚ ਬੱਚਾ ਲਿਖਣਾ ਪਿਆ। ਤੇ ਫਿਰ ਰੱਬ ਉਹਨੂੰ ਪੁੱਛਦਾ ਮਹਾਂਪੁਰਸ਼ ਨੂੰ, ਕਹਿੰਦਾ ਵੀ ਤੁਹਾਨੂੰ ਕੀ ਲੱਗਦਾ ਵੀ ਉਹਦੇ ਬਚਨ ਪੂਰੇ ਹੋਣੇ ਚਾਹੀਦੇ ਸੀ ਕਿ ਨਹੀਂ? ਮਹਾਂਪੁਰਸ਼ ਕਹਿੰਦੇ ਵੀ ਵਾਕਈ ਤੁਹਾਡੇ ਆਸ਼ਿਕ ਵੀ ਪਰੇ ਤੋਂ ਪਰੇ ਪਏ ਨੇ, ਹਨਾ, ਤੁਹਾਡੇ ਭਗਤ ਵੀ ਪਰੇ ਤੋਂ ਪਰੇ ਪਏ ਨੇ, ਵੀ ਵਾਕਈ ਤੁਹਾਨੂੰ ਉਹਦੀ ਗੱਲ ਮੰਨਣੀ ਚਾਹੀਦੀ ਸੀਗੀ, ਵਾਕਈ ਉਸ ਔਰਤ ਦੇ ਘਰੇ ਬੱਚਾ ਹੋਣਾ ਚਾਹੀਦਾ ਸੀ। ਸੋ ਕਹਿਣ ਦਾ ਮਤਲਬ ਬਈ ਰੱਬ ਉਹ ਵੀ ਚੀਜ਼ਾਂ ਕਰ ਦਿੰਦਾ ਜਿਹੜੀ ਆਪਣੀ ਕਿਸਮਤ ਦੇ ਵਿੱਚ ਨਹੀਂ ਹੁੰਦੀਆਂ, ਪਰ ਤੁਹਾਡੀ ਗਵਾਹੀ, ਤੁਹਾਡੇ ਲਈ ਅਰਦਾਸ ਜਾਂ ਤੁਹਾਡੇ ਲਈ ਮੰਗਣ ਵਾਲਾ ਜਿਹੜਾ ਬੰਦਾ, ਉਹ ਰੱਬ ਦਾ ਕੋਈ ਪਿਆਰਾ, ਕੋਈ ਭਗਤ ਹੋਣਾ ਚਾਹੀਦਾ।
ਤੁਸੀਂ ਵੀ ਬਣ ਸਕਦੇ ਹੋ, ਤੁਸੀਂ ਵੀ ਰੱਬ ਦੇ ਨਾਲ ਇੰਨਾ ਹੀ ਪਿਆਰ ਕਰੋ ਤਾਂ ਦੇਖੋ ਤੁਸੀਂ ਵੀ ਕੀ ਕੀ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਨਹੀਂ ਮਿਲ ਸਕਦੀਆਂ। ਪਰ ਆਪਾਂ ਨੇ ਚੀਜ਼ਾਂ ਵਾਸਤੇ ਰੱਬ ਨੂੰ ਪਿਆਰ ਨਹੀਂ ਕਰਨਾ, ਆਪਾਂ ਨੇ ਰੱਬ ਵਾਸਤੇ ਰੱਬ ਨੂੰ ਪਿਆਰ ਕਰਨਾ, ਕਿਉਂਕਿ ਚੀਜ਼ਾਂ ਤਾਂ ਬਹੁਤ ਥੱਲੇ ਵਾਲੇ ਲੈਵਲ ਦੀਆਂ ਗੱਲਾਂ ਰਹਿ ਜਾਂਦੀਆਂ ਨੇ। ਇਹਨਾਂ 'ਚ ਤਾਂ ਆਪਾਂ ਫਸਣਾ ਹੀ ਨਹੀਂ। ਆਪਾਂ ਤਾਂ ਸਿਰਫ ਉਸ ਮਹਾਸ਼ਕਤੀ ਨੂੰ ਮਿਲਣ ਵਾਸਤੇ, ਉਹਦੇ ਵਿੱਚ ਸਮਾਉਣ ਵਾਸਤੇ ਉਹਨੂੰ ਪਿਆਰ ਕਰਨਾ। ਧੰਨਵਾਦ।